ਉਹਨਾਂ ਨੂੰ ਕਹਾ ਉਹਨਾਂ ਇਹਨਾਂ ਦੇ ਦਾਦਾ ਜੀ, ਬਾਬਾ ਜੀ ਗੁਰੂ ਨਾਨਕ ਨਾਲ ਜੁੜੇ ਆਏ ਨੇ, ਆ ਰਹੇ ਨੇ ਪਰਿਵਾਰ।
ਗੁਰੂ ਨਾਨਕ ਦੇਵ ਜੀ ਮਹਾਰਾਜ।
ਸਾਰੇ ਸੰਗਤਾਂ ਪੜੋ ਨਾਲ ਸਾਧ ਸੰਗਤ ਜੀ। ਵਾਹਿਗੁਰੂ ਵਾਹਿਗੁਰੂ ਜੀ। ਆਰ ਕਾ ਨਾਨਕ ਸ਼ਾਹ ਪਾਤਸ਼ਾਹ ਕਾ ਹਰ ਵਾਰਿਸੀ ਦੁਨੀਆ ਕੇ ਸ਼ਹਿਨਸ਼ਾਹ ਕਾ ਹਰਿਆ ਨਾਨਕ ਸ਼ਾਹ ਦੁਨੀਆ ਕੇ ਸ਼ਹਿਨਸ਼ਾਹ ਹਰਿਆ ਨਾਨਕ ਸ਼ਾਹ ਪਾਤਸ਼ਾਹ ਕਾ ਹਰ ਵਾਰੇ ਦੁਨੀਆ ਕੇ ਏਕੋ ਆਪ ਕਰੇ ਨਹੀਂ। ਰਾਮ ਰਹੀਮ ਪੁਰਾਨ ਕੁਰਾਨ, ਏਕ ਕਰਾਮਾਤ ਏਕ ਨਾ ਮਾਨਿਓ। ਸਿਮਰਤ ਸਾਸਤਰ ਵੇਦ ਸਭੈ ਭਉ, ਏਕ ਆਪ ਏਕ ਨਾ ਜਾਣਿਓ। ਸਰਿਆ ਸਮਾਨ ਕਿਰਪਾ ਤੁਮਰੀ ਕਾ, ਮੈਂ ਨਾ ਕਹੋ ਸਭ ਤੋਰੇ ਬਖਾਨਿਓ।
ਆਗ ਨਿਰੰਜਨ ਗੁਰੂ ਨਾਨਕ ਤਾਰ ਕੇ ਪੂਰਨ ਜਗ ਆਇਓ। ਲੋਕ ਸੁਣਿਓ, ਪਰਲੋਕ ਸੁਣਿਓ, ਬਿਦ ਲੋਕ ਸੁਣਿਓ, ਸਭ ਦਰਸ਼ਨ ਪਾਇਓ। ਸੰਗਤ ਬਾਸੇ ਕੀ ਬੈਕੁੰਠ ਪਰਮ ਗਤ ਹਰਿ ਆਰ ਤਾਕੇ ਨਾਨਕ ਕਿਆ ਪਾਕ ਜਾਗਾ ਪਾਰ ਪ੍ਰੀਤ ਦੁਨੀਆ ਕੀ ਕਿਆ ਨਾਨਕ ਕਾ ਪਾਤਸ਼ਾਹ ਹਰ ਹਰ ਪ੍ਰੀਤ ਦੁਨੀਆ ਤੇ ਸ਼ਰਨ ਪਾਰੇ ਕੀ ਰਾਖ ਦਿਆਲ ਗੁਰੂ ਨਾਨਕ ਤੁਮਰੇ ਬਾਲ ਗੋਪਾਲਾ। ਸ਼ਰਨ ਪਾਰੇ ਕੀ ਰਾਖ ਦਿਆਲ ਗੁਰੂ ਨਾਨਕ ਤੁਮ।
ਸਤਿਨਾਮ ਸ੍ਰੀ ਵਾਹਿਗੁਰੂ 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 ਸਾਹਿਬ ਜੀ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਬਿਨੈ ਤਾਪ ਨਿਵਾਰਨ ਹਾਰਾ। ਸ੍ਰੀ ਚੋਲਾ ਸਾਹਿਬ, ਨਨਕਾਣਾ ਸਾਹਿਬ, ਪਟਨਾ ਸਾਹਿਬ, ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਹਜੂਰ ਸਾਹਿਬ, ਅਨੰਦਪੁਰ ਸਾਹਿਬ, ਪਟਨਾ ਸਾਹਿਬ, ਦਮਦਮਾ ਸਾਹਿਬ, ਤਰਨ ਤਾਰਨ ਸਾਹਿਬ, ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਅਨੰਦਪੁਰ ਸਾਹਿਬ, ਅੰਮ੍ਰਿਤਸਰ ਸਾਹਿਬ, ਕਰਤਾਰਪੁਰ ਸਾਹਿਬ, ਡੇਰਾ ਸਾਹਿਬ, ਸਮੂਹ ਗੁਰਦੁਆਰਿਆਂ, ਤੀਰਥਾਂ, ਭਗਤਾਂ, ਮਹਾਂਪੁਰਸ਼ਾਂ ਜੀ ਕੇ ਪਵਿੱਤਰ ਘਾਲ ਕਮਾਈ ਜੀ ਕਾ ਧਿਆਨ ਕਰਕੇ ਬੋਲਣਾ ਜੀ ਸਤਿਨਾਮ। ਦਰ ਪ੍ਰਵਾਨ ਕਰਨੀਆਂ ਔਰ ਆਪਣੇ ਦੱਸੇ ਹੋਏ ਮਾਰਗਾਂ ਤੇ ਚੱਲਣ ਦੀ ਸਮਤਾ ਬਖਸ਼ਿਸ਼ ਕਰਨੀ, ਕਿਰਪਾ ਕਰਨੀ। ਬਾਬਾ ਜੀ ਮਿਹਰ ਭਰਿਆ ਹੱਥ ਰੱਖ ਕੇ ਸਮੂਹ ਆਈਆਂ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ। ਅੱਜ ਆਪ ਜੀ ਦੀ ਬਖਸ਼ਿਸ਼, ਆਪ ਜੀ ਦੀ ਰਹਿਮਤ, ਆਪ ਜੀ ਦੇ ਮਿਹਰ ਸਦਕੇ, ਆਪ ਜੀ ਦੇ ਉਪਰਾਲੇ ਨਾਲ ਜੋ ਬਾਬਾ ਜੀ ਕੱਤਕ ਦੀ ਪੂਰਨਮਾਸ਼ੀ ਦਾ ਦਿਹਾੜੇ ਤੇ ਜੋ ਪਰਸੋਂ ਤੋਂ ਆਪ ਜੀ ਦੀ ਖੁਸ਼ੀ ਅੰਦਰ ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰ ਨਾਮ ਤੇ, ਮੇਰਾ ਮਨ ਤਨ ਸੀਤਲ ਹੋਇ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ। ਤੇਰੇ ਭਾਣੇ ਸਰਬੱਤ ਦਾ ਭਲਾ। ਹੋਇ ਰਾਇ ਆਗਿਆ ਜਗ ਮਗ ਜੋਤ ਬਿਰਾਜ ਰਹੀ, ਦੇਵ ਗ੍ਰੰਥ ਮਝਾਰ। ਬੋਲੇ ਸੋ ਨਿਹਾਲ।
ਸ੍ਰੀ ਵਾਹਿਗੁਰੂ ਸਾਹਿਬ ਜੀ। ਜੇਤਾ ਸਿਮਰਨ ਪ੍ਰਸਾਦ ਨੀਚ ਭਰਿਆ, ਤੇਤੇ ਅਵਗੁਣ ਹਮਾਰੇ। ਦਇਆ ਕਰੋ ਚਿਤ ਮੇਰੇ ਉਪਾਵੋ, ਦੁਖ ਦੇ ਪੱਥਰ ਧਾਰੇ। ਜੀਅੜਾ ਮਨ ਬੁਰਾ ਫਲ ਤਪੈ, ਭੀਤਰ ਬਸੈ ਕਾਠੀ।
ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਟ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜਦੋਂ ਪ੍ਰਕਾਸ਼ ਹੋਇਆ, ਜਿੱਦਾਂ ਸੂਰਜ ਦੀ ਰੋਸ਼ਨੀ ਜਦੋਂ ਆਉਂਦੀ ਹੈ ਤੇ ਤਾਰੇ ਲੁਕ ਜਾਂਦੇ ਨੇ ਨਾ, ਇਦਾਂ ਹੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਤੇ ਇਦਾਂ ਹੀ ਚਾਨਣ ਹੋ ਗਿਆ। ਤੇ ਇਹ ਧੁੰਦ ਜਿਹੜੀ ਹੈ, ਇਹ ਆ ਜਿਹੜੀ ਧੁੰਦ ਸੜਕਾਂ ਤੇ ਪੈ ਜਾਂਦੀ, ਇਹ ਨਹੀਂ ਧੁੰਦ, ਇਹ ਸੀ ਊਚ ਨੀਚ ਜਾਤ ਪਾਤ, ਇਹ ਵਾਲੀ ਧੁੰਦ। ਇਹ ਇੱਕ ਵਰਨ ਕਰਾਇਆ ਰਾਣਾ ਰੰਕ ਬਰਾਬਰੀ, ਪੈੜੀ ਪਵਨਾ ਜਗ ਵਰਤਾਇਆ। ਸੀਸ ਨਵਾਇਆ ਕਲਯੁਗ ਬਾਬੇ ਤਾਰਿਆ, ਸਤ ਨਾਮ ਪੜ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ। ਅੱਜ ਬੜੀ ਅਪਾਰ ਕਿਰਪਾ ਹੈ। ਅੱਜ ਵਰਲਡ ਦੇ ਵਿੱਚ ਕੋਨੇ ਕੋਨੇ ਵਿੱਚ, ਨਗਰਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਮਨਾਏ ਜਾ ਰਹੇ ਹਨ। ਆਓ, ਨਹੀਂ ਨਹੀਂ, ਅਗਲੀ ਪੀੜ੍ਹੀ ਵੀ ਸਾਡੀ ਨਾਲ ਹੀ ਹੈ। ਬੋਲੇ ਸੋ ਨਿਹਾਲ।
ਜੀ ਬਾਬਾ ਜੀ, ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਜੀ, ਉਸ ਸੰਬੰਧ ਵਿੱਚ ਜੀ ਅੱਜ।
ਸਭ ਤੋਂ ਪਹਿਲਾਂ ਦਾਸ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ ਡੇਰਾ ਬਾਬਾ ਨਾਨਕ ਤੋਂ ਸੋਲ੍ਹਵੀਂ ਪੀੜ੍ਹੀ ਗੁਰੂ ਨਾਨਕ ਸਾਹਿਬ ਅੰਸ਼ ਵਿੱਚੋਂ ਸਮੂਹ ਦੇਸਾਂ ਪ੍ਰਦੇਸਾਂ ਦੀ ਸੰਗਤਾਂ ਨੂੰ ਗੁਰੂ ਮਹਾਰਾਜ ਦੀ ਫਤਿਹ ਸਾਂਝੀ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਅਪਾਰ ਕਿਰਪਾ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਮਨਾ ਰਹੀਆਂ ਨੇ। ਅੱਜ ਹਰ ਕੋਨੇ ਕੋਨੇ ਦੇ ਵਿੱਚ, ਹਰ ਘਰ ਦੇ ਵਿੱਚ ਗੁਰੂ ਮਹਾਰਾਜ ਦੇ ਗੁਰਪੁਰਬ ਮਨਾਏ ਜਾ ਰਹੇ ਨੇ। ਬੜੀ ਅਪਾਰ ਕਿਰਪਾ ਹੈ, ਕਿਉਂਕਿ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿਹੜਾ ਪੈਗਾਮ ਦਿੱਤਾ ਸੀ, ਉਹ ਸਾਰਿਆਂ ਨੂੰ ਸਾਂਝਾ ਉਪਦੇਸ਼ ਦਿੱਤਾ ਸੀ ਕਿ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਯਾਦ ਕਰੀਏ। ਔਰ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਐਸੀ ਕਿਰਪਾ ਕਿ ਉਹਨਾਂ ਨੇ ਬੜੇ ਦਾਸ ਨੇ, ਬੜੇ ਜਿੰਨੇ ਵੀ ਪੀਰ ਪੈਗੰਬਰ ਜਿੰਨੇ ਵੀ ਹੋਏ ਨੇ, ਅੱਜ ਤੱਕ ਕਿਸੇ ਨੇ ਇਹ ਨਹੀਂ ਕਿਹਾ ਕਿ ਮੈਂ ਰੱਬ ਨੂੰ ਪਾ ਲਿਆ, ਰੱਬ ਨੂੰ ਲੱਭ ਲਿਆ ਮੈਂ। ਲੇਕਿਨ ਇੱਕ ਗੁਰੂ ਨਾਨਕ ਸਾਹਿਬ ਹੋਏ ਨੇ ਜਿਨ੍ਹਾਂ ਨੇ ਇਹ ਕਹਿ ਦਿੱਤਾ ਕਿ ਮੈਂ ਰੱਬ ਤੈਨੂੰ ਲੱਭ ਲਿਆ। ਲੇਕਿਨ ਗੁਰੂ ਨਾਨਕ ਸਾਹਿਬ ਨੇ ਉਹ ਬਾਣੀ ਦੇ ਵਿੱਚ ਹੀ ਸਪਸ਼ਟ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਆਉਂਦੀ ਹੈ, ਮਹਾਰਾਜ ਨੇ ਕਿਹਾ ਨਾਨਕ ਸੱਚ ਦਤਾਰ ਸ਼ਨਾਖਤ ਕੁਦਰਤੀ। ਕਹਿੰਦੇ ਤੇਰੀ ਮੈਂ ਸ਼ਨਾਖਤ ਕਰ ਲਈ, ਤੇਰੀ ਕੁਦਰਤ ਵਿੱਚੋਂ ਤੇਰੀ ਸ਼ਨਾਖਤ ਕਰ ਲਈ। ਐਸੇ ਦੀਨ ਦੁਨੀਆ ਦੇ ਮਾਲਕ, ਇਹ ਜਿਹੜੀ ਕੁਦਰਤ ਹੈ ਸਾਡੀ, ਇਹਦੇ ਵਿੱਚੋਂ ਕਹਿੰਦਾ ਮੈਂ ਤੈਨੂੰ ਲੱਭ ਲਿਆ, ਕਿਉਂਕਿ ਇਹ ਜਿਹੜੀ ਕਾਇਨਾਤ ਹੈ ਇਹਨੂੰ ਉਹ ਅਕਾਲ ਪੁਰਖ ਪਰਮੇਸ਼ਰ ਹੀ ਸੰਭਾਲ ਸਕਦਾ, ਹੋਰ ਕੋਈ ਨਹੀਂ ਸੰਭਾਲ ਸਕਦਾ। ਇਸ ਕਰਕੇ ਬੜੀ ਅਪਾਰ ਕਿਰਪਾ, ਵੱਡਾ ਪੁਰਖ ਪ੍ਰਗਟਿਆ ਕਲਯੁਗ ਦੇ ਅੰਦਰ ਜੋਤ ਜਗਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਅੱਜ ਬੜੀ ਅਪਾਰ ਕਿਰਪਾ ਹੈ ਜੋ ਗੁਰੂ ਨਾਨਕ ਸਾਹਿਬ ਦਾ ਪੈਗਾਮ ਸੀ। ਇਹ ਧਰਤੀ ਜਿੱਥੇ ਗੁਰੂ ਨਾਨਕ ਸਾਹਿਬ ਦਾ ਇਹ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਔਰ ਇਹ ਵੀ ਬੜੀ ਅਪਾਰ ਕਿਰਪਾ ਕਿ ਜਿਸ ਧਰਤੀ ਤੇ ਅੱਜ ਖੜੇ ਹਾਂ, ਇਹ ਧਰਤੀ ਵੀ ਉਨੀ ਪਵਿੱਤਰ ਹੈ, ਕਿਉਂਕਿ ਇਸ ਧਰਤੀ ਤੇ ਗੁਰੂ ਨਾਨਕ ਸਾਹਿਬ ਨੇ ਸਤਾਰਾਂ ਸਾਲ ਪੰਜ ਮਹੀਨੇ ਨੌ ਦਿਨ ਖੇਤੀ ਕੀਤੀ ਹੈ। ਇਹ ਬੜੀ ਇਹ ਅਪਾਰ ਕਿਰਪਾ ਇਸ ਧਰਤੀ ਤੇ। ਅਸੀਂ ਭਾਗਾਂ ਵਾਲੇ ਜੀ ਹਾਂ, ਅਸੀਂ ਸਾਰੇ, ਕਿ ਜੋ ਅਸੀਂ ਬੜੇ ਭਾਗਾਂ ਵਾਲੇ ਜੀ ਹਾਂ ਕਿ ਜਿਹੜੇ ਅਸੀਂ ਇਹ ਧਰਤੀ ਦੇ ਉੱਤੇ ਰਹਿ ਰਹੇ ਹਾਂ। ਔਰ ਗੁਰੂ ਨਾਨਕ ਸਾਹਿਬ ਦਾ ਅਸੀਂ ਕੋਟਾਨਾ ਕੋਟ ਸ਼ੁਕਰਾਨਾ ਕਰੀਏ ਤਾਂ ਵੀ ਨਹੀਂ ਕਰ ਸਕਦੇ, ਕਿਉਂਕਿ ਇਹ ਧਰਤੀ ਨੂੰ ਬੜੇ ਭਾਗ ਲਾਏ ਨੇ ਗੁਰੂ ਨਾਨਕ ਸਾਹਿਬ ਨੇ। ਆਹ ਦੇਖੋ ਹੁਣੇ ਮਹਾਰਾਜ ਦੀ ਕਿਰਪਾ ਨਾਲ ਪਿੱਛੇ ਜਦੋਂ ਹੜ੍ਹ ਆ ਗਏ ਨੇ, ਲੇਕਿਨ ਵਾਹਿਗੁਰੂ ਦੀ ਮਿਹਰ ਨਾਲ ਇੱਥੇ ਇੱਕ ਵੀ ਬਿਮਾਰੀ ਦਾ ਕੋਈ ਨਾਮ ਨਹੀਂ ਆਇਆ ਹੈ, ਕਿਉਂਕਿ ਇਹ ਧਰਤੀ ਗੁਰੂ ਨਾਨਕ ਸਾਹਿਬ ਦੀ ਹੈ। ਤੇ ਇਸੇ ਇਸ ਧਰਤੀ ਸਾਰ ਧਰਤੀ ਪਰੇ ਹਰਿਆਵਲੀ ਜਿੱਥੇ ਮੇਰਾ ਸਤਿਗੁਰੂ ਬੈਠਾ ਹੈ। ਇਹ ਗੁਰੂ ਨਾਨਕ ਸਾਹਿਬ ਦੀ ਧਰਤੀ ਹੈ ਤੇ ਬੜੀ ਅਪਾਰ ਕਿਰਪਾ ਹੈ। ਦਾਸ ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਇੱਕ ਵਾਰ ਫਿਰ ਜੋ ਗੁਰੂ ਨਾਨਕ ਸਾਹਿਬ ਦਾ ਨਾਮ ਲੇਵਾ ਸੀ, ਨਾਮ ਜਪੋ, ਵੰਡ ਕੇ ਛਕੋ ਤੇ ਕਿਰਤ ਕਰੋ, ਉਹਦੇ ਤੇ ਆਪਾਂ ਸਾਰੇ ਚੱਲੀਏ, ਕਿਉਂਕਿ ਇਸੇ ਧਰਤੀ ਤੇ ਨਾਅਰਾ ਲਾਇਆ ਸੀ, ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪਹਿਰੇ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਰਾ ਇਹ ਨਾਅਰਾ ਲਾਇਆ ਸੀ, ਨਾਮ ਜਪੋ, ਵੰਡ ਕੇ ਛਕੋ ਤੇ ਕਿਰਤ ਕਰੋ ਦਾ। ਤੇ ਆਪਾਂ ਉਹਨਾਂ ਦੇ ਇਹ ਜਿਹੜਾ ਗੁਰੂ ਨਾਨਕ ਸਾਹਿਬ ਦਾ ਜਿਹੜੀ ਇਹ ਸਾਨੂੰ ਟੀਚਿੰਗ ਹੈ, ਅਸੀਂ ਉਹਦੇ ਤੇ ਚੱਲੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਲਈਏ। ਇੰਨੇ ਬਚਨ ਕਰਦਾ ਦਾਸ ਇੱਕ ਵਾਰ ਤੋਂ ਫਿਰ ਸਾਰਿਆਂ ਨੂੰ ਵਧਾਈ ਦਿੰਦਾ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਜੀ ਦੀ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।